ہاں جی، تے کداں ہو سارے، ٹھیک ہو؟ سب توں پہلاں سواگت ہے تہاڈا اپنے ہی چینل Hamza Rind 512 ਉੱਤੇ۔ اج آپاں گل کراں گے اج ایہہ کبڈی کپ دے بارے، جتھے لنڈیکے دے وچ ہویا۔ اوتھے خوشی دگاں والا تے جیون مانوکے دی بڑی پھسویں ٹکر ہوئی، جتھے خوشی دگاں والے تے اوہدی ٹکر دے وچ جیون مانوکے نے بہت تکڑیاں جیہڑیاں ریڈاں لے کے واپس آیا تے ویکھن والے درشک جیہڑے سی اوہ جھوم اٹھے۔ اوتھے بڑا اکٹھ لگا ہویا۔ جی ہاں دوستو، ایہہ ویڈیو ویکھو تے اپنے ہی چینل Hamza Rind 512 نوں سبسکرائب کر دیو تاکہ اگلی مزید ویڈیو تہاڈے تک پہنچ جاوے سب توں پہلاں تے سب توں تیز۔
ਜਸਕੀਰਤ ਕਹਿੰਦਾ ਰਮਨ ਸਿੱਧੂ ਦਾ ਧੰਨਵਾਦ ਕਰ ਦਿਓ। ਰਾਣਿਆ ਚੇਤੇ ਰੱਖੀਂ ਹੁਣ ਰਾਣਿਆ, ਰਮਨ ਸਿੱਧੂ ਚੇਤੇ ਰੱਖੀਂ ਜੋ ਮੈਂ ਕਹਿਣਾ, ਗੂੰਗੇ ਦੀਆਂ ਰਮਜ਼ਾਂ ਗੂੰਗੇ ਦੀ ਮਾਂ ਹੀ ਜਾਣਦੀ ਹੈ। ਆਓ ਕਬੱਡੀ, ਕਬੱਡੀ, ਕਬੱਡੀ।
ਆ ਗਿਆ, ਆ ਗਿਆ, ਆ ਗਿਆ, ਆ ਗਿਆ ਵੀ ਆ ਗਿਆ। ਆ ਜੀਵਨ ਲੰਡੇਕੇ ਵਿੱਚ ਛਾ ਗਿਆ ਤੇ ਮੇਜਰ ਬਰਾੜ ਦਾ ਮੇਲਾ
ਅੱਤ ਹੈ ਤੇ ਵੱਡੇ ਰੋਲ ਰਹੇ ਕਹਿੰਦੇ ਕਰਮਪਾਲ ਸਿੱਧੂ, ਮੇਜਰ ਬਰਾੜ ਤੇ ਮੇਰੇ ਵੀਰੋ ਗੁਰਲਾਲ ਮਾਣੂਕੇ ਹੋਣਾਂ ਦੇ, ਗਾਜੀ ਹੋਣਾਂ ਦੇ, ਰਾਜੂ ਹੋਣਾਂ ਦੇ। ਆਓ ਗੱਲ ਮੋਰੂ ਪੋਲੈਂਡ ਦੀ, ਗੋਪੇ ਬੈਂਸ ਹੋਣਾਂ ਦੀ, ਗੋਪੀ ਹਕੀਮਪੁਰ ਹੋਣਾਂ ਦੀ। ਆਓ ਸਾਹਮਣੇ ਮੇਰੇ ਮਿੱਤਰੋ ਮਾਣੂਕੇ ਗਿੱਲ ਵਾਲਾ ਜੀਵਨ ਔਰ ਦੂਜੇ ਪਾਸੇ ਕਹਿੰਦੇ ਨੌਜਵਾਨ ਬੂਟਾ, ਅਨਦਾਣੇ ਦੀ ਧਰਤੀ, ਬੂਟਾ ਤੇ ਜੀਵਨ, ਜੀਵਨ ਤੇ
ਐਨ ਜੀਵਨ। ਆਓ ਬਾਈ ਕਹਿੰਦੇ ਫੇਰ ਆ ਗਿਆ। ਲਾਓ ਅੰਦਾਜ਼ਾ, ਰੋਕਿਆ ਜਾਊ ਕਿ ਨਹੀਂ? ਦਰਸ਼ਕ ਅੰਦਾਜ਼ੇ ਲਾ ਰਹੇ ਨੇ। ਮੂਹਰੇ ਸੰਤ ਬਾਬਾ ਹਜ਼ਾਰਾ ਸਿੰਘ ਦੀ ਕਬੱਡੀ ਕਲੱਬ ਗੁਰਦਾਸਪੁਰ ਦੀ ਟੀਮ ਜਿਹੜੀ ਖੇਡ ਰਹੀ ਹੈ, ਬੜਾ ਤੇਜ਼ ਹੈ। ਹਲਕਾ ਜਿਹਾ ਟੱਚ ਲਾ ਕੇ ਬੁੱਕਦਾ ਇੰਜ ਜਿਵੇਂ ਸ਼ੇਰ ਬੁੱਕੇ ਬੇਲੇ ਵਿੱਚ। ਮਿਲ ਗਈ ਗੱਡੀ ਜਿਹਨੂੰ ਜਲਾਲ ਵਾਲੇ ਮੇਲੇ ਵਿੱਚ।
ਫੇਰ ਬੁਲਾਏ, ਠੋਕੀਆਂ ਫੀਲਿੰਗਾਂ ਨੇ,
ਇੱਧਰ ਮਾਝੇ ਦਾ 4x4 ਬਿੱਲਾ ਗਿੱਲ ਦੀਨੇ ਵਾਲੀਆ ਵੀ ਬਹੁਤ ਵੱਡੀ ਮੁਬਾਰਕਬਾਦ ਪੁੱਜਦੀ ਕਰਦਾ ਹੈ।
ਬੁਲਾਏ।
ਆਹ ਮੇਲਾ ਵੇਖੋ, ਇੰਦਰਜੀਤ ਰੂਮੀ ਕਹਿੰਦਾ ਦੁੱਗ ਦੁੱਗ ਦੀਆਂ ਰੇਡਾਂ 500-500 ਦੀਆਂ ਹੋਣਗੀਆਂ। ਆਹ ਵੱਡੇ ਪੱਧਰ ਤੇ ਲੋਕੀ ਕਹਿੰਦੇ ਵੀ ਘਾਂਗੇ ਵਾਲਾ ਵੀ ਲੱਗੇ, ਲੋਕੀ ਕਹਿੰਦੇ ਆ ਵਾਹ ਓ ਜੀਵਨ ਹੈ, ਵਾਹ ਓ ਜੀਵਨ ਹੈ। ਕਰਮੇ ਬਾਈ ਪਿੱਛੇ ਵੇਖ, ਕੋਈ ਰੁਮਾਲ
ਤੇ ਸੋਹਣਾ ਕੀਤਾ ਸ਼ਕਰਪੁਰੀਏ ਨੇ, ਪਰ ਨੰਬਰ ਰੇਡਰ ਦੇ ਹਿੱਸੇ ਦਾ ਜਿਹੜਾ ਹੈ। ਅਗਲੀ ਰੇਡ ਜੀਵਨ ਮਾਣੂਕੇ ਦਾ ਹੈ। ਇਹਨੂੰ ਕਬੱਡੀ ਦਾ ਅਜੂਬਾ ਆਖਿਆ ਜਾਂਦਾ ਹੈ। ਇਹਦਾ ਪਤਲਾ ਛਾਂਟਵਾਂ ਸਰੀਰ, ਇੱਕ ਵਾਰੀ ਟੱਚ ਲਾ ਕੇ ਪਾਸੇ ਹੋ ਜਾਵੇ ਤੇ ਫੇਰ ਫੜਨਾ ਬਹੁਤ ਡਿਫੀਕਲਟ ਹੈ, ਬਹੁਤ ਔਖਾ, ਬਹੁਤ ਮੁਸ਼ਕਲ। ਲਓ ਪੈਂਦੀ ਰੇਡ, ਹੁਣ ਦੇਖਿਓ ਨਜ਼ਾਰਾ ਖੇਡ ਕਬੱਡੀ ਦਾ। ਲਓ ਜੀਵਨ, ਜੀਵਨ, ਜੀਵਨ ਤੇ ਸੀਰਾ, ਜੀਵਨ ਤੇ ਸੀਰਾ, ਆਹ ਟੱਕਰ ਦੇਖਣ ਵਾਲੀ ਆ।
ਆ ਗਿਆ, ਆ ਗਿਆ, ਆ ਗਿਆ। ਨਿਰਮਲ ਢੇਰੀ ਕਪੂਰੇ।
ਤੇ ਸੰਦੀਪ ਕਪੂਰੇ ਸਾਡਾ ਭਰਾ, ਉਹਨਾਂ ਦੀ ਕਹਿੰਦੇ ਬਹੁਤ ਵੱਡੇ ਯੋਗਦਾਨ
ਦੇ ਲਈ। ਇਹ ਅਜੂਬਾ, ਇਹ ਅਜੂਬਾ, ਇਹ ਅਜੂਬਾ ਮਾਣੂਕੇ ਵਾਲਾ।
ਜੀਵਨ ਆ ਗਿਆ ਕਹਿੰਦੇ ਮਾਣੂਕੇ ਦਾ। ਅਜੂਬੇ ਦੀ ਰੇਡ ਤੇ ਹੁਣ ਦੇਖਦਾ ਵੀ ਚਾਰਾਂ ਦੇ ਵਿੱਚੋਂ ਜਟਾਣਿਆਂ ਦਾ ਕੁਲਵੀਰ ਤਿਆਰ ਹੈ, ਕਾਂਗੇ ਦਾ ਗੁਰਵਿੰਦਰ ਤਿਆਰ। ਆ ਟੱਕਰ ਦੀਆਂ ਵੀ ਗੱਲਾਂ ਹੋਣੀਆਂ। ਲਓ ਜੀਵਨ ਤੇ ਕਹਿੰਦੇ ਮੁੰਡਾ ਮਾਨਸਾ ਵਾਲਾ, ਇੱਕ ਪਾਸੇ ਜ਼ਿਲ੍ਹਾ ਮੋਗਾ। ਲਓ ਦੋ ਖਿਡਾਰੀਆਂ ਦੇ ਦਰਮਿਆਨ ਜੀਵਨ ਆ ਗਿਆ, ਜੀਵਨ ਆ ਗਿਆ, ਜੀਵਨ। ਨੰਬਰ ਰੇਡਰ ਦਾ, ਨੰਬਰ ਧਾਵੀ ਦਾ।
ਆਹ ਦੁਨੀਆ ਨੱਚਣ ਲੱਗ ਪਈ। ਅੱਜ ਲੰਡੇਕੇ ਦੀ ਧਰਤੀ ਆ, ਕਹਿੰਦੇ ਕਮਾਲਾਂ ਹੋਈ ਜਾਂਦੀ ਐ।
ਜੀਵਨ ਆ ਗਿਆ। ਅਯੂਬਾ ਕਬੱਡੀ ਦਾ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਜੀਵਨ ਦੀ ਰੇਡ, ਇਧਰ ਸਟੋਰੀਆਂ, ਸਟ੍ਰੀਕਾਂ, ਸਨੈਪਚੈਟਾਂ, ਗੱਲ ਬਣੀ ਪਈ ਹੈ। ਲਓ ਸੋਨੀ ਤੇ ਜੀਵਨ, ਆਓ ਹਾਨ ਪਰਵਾਨ ਦੇ ਮੁੰਡੇ ਹੋ ਗਏ ਆਹਮੋ ਸਾਹਮਣੇ। ਏ ਜੀਵਨ ਤੇ ਸੋਨੀ, ਜੀਵਨ ਤੇ ਸੋਨੀ। ਉਹ ਲੰਡੇਕੇ ਵਾਲਿਓ, ਜੀਵਨ ਦੀ ਖੇਡ ਕਿਵੇਂ ਲੱਗੀ?
ਉਹ ਬੱਲੇ ਬੱਲੇ ਹੋਈ ਪਈ ਐ, ਇਹ ਦੁਨੀਆ ਪਿਆਰ ਬਹੁਤ।
ਬਾਈ, ਜਿਹੜੀ ਟੈਕਨੀਕਲ ਟੀਮ ਹੈ, ਉਹ ਜ਼ਰੂਰ ਧਿਆਨ ਦੇਵੇ।
ਅਜੂਬਾ ਆ ਗਿਆ ਰੋਡ ਤੇ। ਇਹ ਕਿਤੇ ਜੀਵਨ, ਜੀਵਨ ਮਾਣੂਕੇ ਵਾਲਾ ਮੁੰਡਾ ਗੁਰਲਾਲ ਦੇ ਪਿੰਡੋਂ ਆਇਆ ਤੇ ਕਬੱਡੀ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਰੁਤਬਾ, ਬਹੁਤ ਵੱਡਾ ਨਾਂ ਇਸ ਨੌਜਵਾਨ ਖਿਡਾਰੀ ਦਾ। ਇਹ ਜੀਵਨ ਹੈ, ਜੀਵਨ ਤੇ ਕਾਂਗੇ ਵਾਲਾ, ਜੀਵਨ ਤੇ ਕਾਂਗੇ ਵਾਲਾ।